ਕਵੀਆਂ ਨੂੰ ਮਾਣ ਤੇਰੇ ਦਰ ਕਰੀਆਂ ਅਰਦਾਸਾਂ ਤੇ, ਖੁੱਲ੍ਹ ਜਾਵਣ ਕਾਵਿ ਭੰਡਾਰੇ, ਕਿਰਪਾ ਕਰੋ ਦਾਸਾਂ ਤੇ, ਖੁੱਲ੍ਹ ਜਾਵਣ ਕਾਵਿ ਭੰਡਾਰੇ। ਮੂੰਹੋਂ ਕੁਝ ਬੋਲ ਸੁਣਾਈਏ, ਮੂੰਹੋਂ ਕੁਝ ਬੋਲ ਸੁਣਾਈਏ, ਸਾਡੀ ਔਕਾਤ ਕੀ? ਰੱਖ ਲੈਣੀ ਲਾਜ ਸਭਾ ਵਿੱਚ ਦਰਿਆਏ ਦਾਸ ਦੀ, ਰੱਖ ਲੈਣੀ ਲਾਜ ਸਭਾ ਵਿੱਚ। ਗੀਤਾ ਦੇ ਅਰਥ ਕਰਾ ਦੇ ਬੇਜ਼ੁਬਾਨਾਂ ਤੋਂ, ਗਿਆਨੀ ਪੈਦਾ ਕਰ ਦੇਵੇਂ ਅੰਧਲੇ ਇਨਸਾਨਾਂ ਚੋਂ, ਗਿਆਨੀ ਪੈਦਾ ਕਰ ਦੇਵੇਂ। ਸੂਰਜ ਦੀ ਕਿਰਨ ਬਣਾ ਦੇ, ਸੂਰਜ ਦੀ ਕਿਰਨ ਬਣਾ ਦੇ, ਦੀਵੇ ਦੀ ਲਾਟ ਜੀ। ਰੱਖ ਲੈਣੀ ਲਾਜ ਸਭਾ ਵਿੱਚ ਦਰਿਆਏ ਦਾਸ ਦੀ, ਰੱਖ ਲੈਣੀ ਲਾਜ ਸਭਾ ਵਿੱਚ। ਟਿੱਬਿਆਂ ਦੇ ਉੱਤੇ ਵਗਾ ਦੇ ਪਾਣੀ ਦੀਆਂ ਨਦੀਆਂ ਨੂੰ, ਪਲ ਛਿਣ ਦੇ ਵਿੱਚ ਬਦਲ ਦੇ ਜੁਗਾਂ ਤੇ ਸਦੀਆਂ ਤੂੰ, ਪਲ ਛਿਣ ਦੇ ਵਿੱਚ ਬਦਲ ਦੇ। ਸੁੱਕਿਆਂ ਨੂੰ ਹਰਿਆ ਕਰ ਦੇ, ਸੁੱਕਿਆਂ ਨੂੰ ਹਰਿਆ ਕਰ ਦੇ, ਤੇਰੀ ਇੱਕ ਝਾਤ ਜੀ। ਰੱਖ ਲੈਣੀ ਲਾਜ ਸਭਾ ਵਿੱਚ ਦਰਿਆਏ ਦਾਸ ਦੀ, ਰੱਖ ਲੈਣੀ ਲਾਜ ਸਭਾ ਵਿੱਚ। ਬੇਪਰਵਾਹ ਤੂੰ ਦਾਤਾ, ਖੇਲ ਤੇਰੇ ਨਿਆਰੇ ਨੇ, ਪਿੰਗਲੇ ਪਰਬਤ ਤੇ ਚੜ੍ਹਦੇ ਤੇਰੇ ਸਹਾਰੇ ਨੇ, ਪਿੰਗਲੇ ਪਰਬਤ ਤੇ ਚੜ੍ਹਦੇ ਤੇਰੇ ਸਹਾਰੇ ਨੇ। ਜਿਵੇਂ ਤਰ ਜਾਵੇ ਲੋਹਾ, ਜਿਵੇਂ ਤਰ ਜਾਵੇ ਲੋਹਾ ਕਾਢ ਕੇ ਸਾਥ ਜੀ। ਰੱਖ ਲੈਣੀ ਲਾਜ ਸਭਾ ਵਿੱਚ ਦਰਿਆਏ ਦਾਸ ਦੀ, ਰੱਖ ਲੈਣੀ ਲਾਜ ਸਭਾ ਵਿੱਚ। ਤੇਰੇ ਹੁਕਮ ਬਿਨ, ਤੇਰੇ ਹੁਕਮ ਬਿਨ ਪੱਤਾ ਵੀ ਝੁੱਲਦਾ ਨਹੀਂ, ਜਿਸ ਤੇ ਰਹਿਮਤ ਤੇਰੀ ਉਹ ਗਲੀਆਂ ਵਿੱਚ ਰੁਲਦਾ ਨਹੀਂ, ਜਿਸ ਤੇ ਰਹਿਮਤ ਤੇਰੀ ਉਹ। ਤੇਰੇ ਚਰਨਾਂ ਨਾਲ ਜੁੜ ਕੇ, ਤੇਰੇ ਚਰਨਾਂ ਨਾਲ ਜੁੜ ਕੇ ਬਣ ਜਾਂਦੇ ਖਾਸ ਜੀ। ਰੱਖ ਲੈਣੀ ਲਾਜ ਸਭਾ ਵਿੱਚ ਦਰਿਆਏ ਦਾਸ ਦੀ, ਰੱਖ ਲੈਣੀ ਲਾਜ ਸਭਾ ਵਿੱਚ। ਸੇਵਕ ਨੂੰ ਕੋਈ ਨਾ ਜਾਣੇ, ਤੇਰੀਆਂ ਵਡਿਆਈਆਂ ਨੇ, ਸੱਥਰਾਂ ਮਰਗਿੰਦਪੁਰੀਆਂ ਤੇ ਸਿੰਘਵਾਂ ਰਲ ਗਾਈਆਂ ਨੇ, ਸੱਥਰਾਂ ਮਰਗਿੰਦਪੁਰੀਆਂ ਨੇ। ਸਿਮਰਨ ਦੀ ਦਾਤ ਬਖਸ਼ ਦਿਓ, ਸਿਮਰਨ ਦੀ ਦਾਤ ਬਖਸ਼ ਦਿਓ, ਵੇਲੇ ਪ੍ਰਭਾਤ ਦੀ। ਰੱਖ ਲੈਣੀ ਲਾਜ ਸਭਾ ਵਿੱਚ ਦਰਿਆਏ ਦਾਸ ਦੀ, ਰੱਖ ਲੈਣੀ ਲਾਜ ਸਭਾ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।